ਇਸ ਵੇਲੇ ਦੀ ਵੱਡੀ ਖਬਰ ਕਿਸਾਨ ਅੰਦੋਲਨ ਦੇ ਨਾਲ ਜੁੜੀ ਹੋਈ ਹੈ। ਅੱਜ 38ਵਾਂ ਦਿਨ ਕਿਸਾਨ ਆਗੂ Jagjit Singh Dallewal ਦੇ ਮਰਨ ਵਰਤ ਨੂੰ ਹੋ ਗਿਆ ਹੈ। ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਅਹਿਮ ਸੁਣਵਾਈ ਹੈ ਉਹ ਹੋਣ ਜਾ ਰਹੀ ਹੈ, ਕਿਉਂਕਿ 3 ਦਿਨਾਂ ਦਾ ਸਮਾਂ Punjab ਸਰਕਾਰ ਨੂੰ ਦਿੱਤਾ ਗਿਆ ਸੀ ਕਿ ਡੱਲੇਵਾਲ ਨੂੰ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਦਿੱਤਾ ਜਾਵੇ। ਪਿਛਲੀ 31 ਦਸੰਬਰ ਨੂੰ ਜਿਹੜਾ ਇਹ ਸੁਣਵਾਈ ਹੋਈ ਸੀ, ਉਦੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀ। ਤਾਂ ਅੱਜ ਫਿਰ ਸੁਣਵਾਈ ਹੋਣ ਜਾ ਰਹੀ ਹੈ, ਪਰ ਹਾਲੇ ਤੱਕ ਜਿਹੜਾ Jagjit Singh Dallewal ਨੂੰ ਕੋਈ ਵੀ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਨਹੀਂ ਦਿੱਤਾ ਗਿਆ ਤੇ ਨਾ ਹੀ ਉਹ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਹਜੇ ਤਿਆਰ ਹੋਏ ਨੇ, ਕਿਉਂਕਿ ਪਿਛਲੀ ਸੁਣਵਾਈ ਦੇ ਵਿੱਚ Punjab ਸਰਕਾਰ ਦੇ ਵੱਲੋਂ ਵੀ ਜਿਹੜਾ ਆਪਣਾ ਪੱਖ ਰੱਖਿਆ ਗਿਆ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ Jagjit Singh Dallewal ਜਿਹੜੇ ਨੇ ਉਹ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਤਿਆਰ ਨੇ, ਪਰ ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਸਾਡੇ ਨਾਲ ਕੋਈ ਤਾਲਮੇਲ ਨਹੀਂ ਕਰਦੀ, ਗੱਲਬਾਤ ਸ਼ੁਰੂ ਨਹੀਂ ਕਰਦੀ, ਮੈਂ ਉਦੋਂ ਤੱਕ ਜਿਹੜਾ ਕੋਈ ਵੀ ਮੈਡੀਕਲ ਟਰੀਟਮੈਂਟ ਹੈ ਉਹ ਨਹੀਂ ਲਊਂਗਾ। ਤਾਂ Punjab ਸਰਕਾਰ ਦੇ ਵੱਲੋਂ ਵੀ ਜਿਹੜੀ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਗਈ ਸੀ ਗੱਲਬਾਤ ਸ਼ੁਰੂ ਕਰਨ ਦੇ ਲਈ, ਪਰ ਹਾਲੇ ਤੱਕ ਉਸ ਦਾ ਕੋਈ ਵੀ ਜਿਹੜਾ ਜਵਾਬ ਹੈ ਉਹ ਨਹੀਂ ਆਇਆ। ਤਾਂ ਹੁਣ ਇਸ ਦਾ ਮਤਲਬ ਕਿ ਜਿਹੜੇ Jagjit Singh Dallewal ਨੇ ਉਹ ਹਾਲੇ ਤੱਕ ਜਿਹੜਾ ਕੋਈ ਵੀ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਤਿਆਰ ਨਹੀਂ ਹੋਏ। ਉਹ ਇੱਕੋ ਗੱਲ ਤੇ ਅੜੇ ਹੋਏ ਨੇ ਕਿ ਜੇਕਰ ਕੇਂਦਰ ਸਾਡੇ ਨਾਲ ਵਾਰਤਾਲਾਪ ਕਰਦਾ ਤਾਂ ਅਸੀਂ ਮੈਡੀਕਲ ਟਰੀਟਮੈਂਟ ਆ ਜਿਹੜਾ ਉਹ ਲਵਾਂਗੇ, ਵਰਨਾ ਨਹੀਂ। ਤਾਂ ਅੱਜ Punjab ਸਰਕਾਰ ਹੋਰ ਕਿਹੜੇ ਨਵੇਂ ਤੱਥ ਪੇਸ਼ ਕਰਦੀ ਹੈ, ਕਈ ਸਮਾਂ ਹੋਰ ਮਿਲਦਾ, ਇਹ ਹਜੇ ਵਕਤ ਦੱਸੂਗਾ, ਕਿਉਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਅੱਜ ਜਿਹੜੀ ਪਟੀਸ਼ਨ ਹੈ ਉਸ ਦੀ ਸੁਣਵਾਈ ਹੋਣ ਜਾ ਰਹੀ ਹੈ, ਕਿਉਂਕਿ 38ਵਾਂ ਦਿਨ ਹੈ ਜਿਹੜਾ ਉਹ ਮਰਨ ਵਰਤ ਨੂੰ ਅੱਜ ਸ਼ੁਰੂ ਹੋ ਗਿਆ। ਤਾਂ ਲਗਾਤਾਰ ਜਿਹੜੇ Jagjit Singh Dallewal ਨੇ ਉਹਨਾਂ ਦੀ ਸਿਹਤ ਨਾਜ਼ੁਕ ਹੁੰਦੀ ਜਾ ਰਹੀ ਆ। ਬੀਤੇ ਦਿਨ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਉਹ ਵੀ ਜਾ ਕੇ ਉਹਨਾਂ ਨੂੰ ਮਿਲੇ ਸੀ। ਲਗਾਤਾਰ ਡੱਲੇਵਾਲ ਨੂੰ ਟਰੀਟਮੈਂਟ ਲੈਣ ਦੀਆਂ ਜਿਹੜੀਆਂ ਮਨਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ Punjab ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ। ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਮਿਲਣ ਜਾ ਰਿਹਾ, Punjab ਸਰਕਾਰ ਦੇ ਨੁਮਾਇੰਦੇ ਉਹਨਾਂ ਨੂੰ ਮਿਲਣ ਜਾ ਰਹੇ ਨੇ। ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਮਨ ਅਰੋੜਾ ਉਹਨਾਂ ਨੂੰ ਮਿਲਣ ਪਹੁੰਚਦੇ ਆ, ਪਰ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਜਾਂਦੀ ਆ। ਉਹ ਇੱਕੋ ਗੱਲ ਤੇ ਅੜੇ ਹੋਏ ਨੇ ਕਿ ਜਦੋਂ ਤੱਕ ਕੇਂਦਰ ਸਰਕਾਰ ਹੈ ਜਿਹੜੀ ਉਹ ਸਾਡੇ ਨਾਲ ਤਾਲਮੇਲ ਨਹੀਂ ਕਰਦੀ, ਗੱਲਬਾਤ ਦਾ ਜਰੀਆ ਨਹੀਂ ਖੋਲਦੀ, ਉਦੋਂ ਤੱਕ ਉਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਨਹੀਂ ਲਿਆ ਜਾਊਗਾ। ਹੁਣ 38 ਦਿਨ ਪੂਰੇ ਹੋ ਚੁੱਕੇ ਨੇ, ਤਾਂ 4 ਜਨਵਰੀ ਨੂੰ khanori border ਤੇ ਇੱਕ ਵੱਡੀ ਕਿਸਾਨਾਂ ਦੀ ਇਕੱਤਰਤਾ ਰੱਖੀ ਗਈ ਆ, ਜਿਸ ਦੇ ਵਿੱਚ ਕੋਈ ਵੱਡਾ ਐਲਾਨ ਹੋ ਸਕਦਾ ਹੈ, ਕਿਉਂਕਿ ਉਸ ਦਿਨ Jagjit Singh Dallewal ਦੇ ਮਰਨ ਵਰਤ ਨੂੰ 40 ਦਿਨ ਪੂਰੇ ਹੋਣ ਜਾ ਰਹੇ ਨੇ। ਤਾਂ 40ਵੇਂ ਦਿਨ ਜਿਹੜਾ ਇੱਕ ਵੱਡਾ ਇਕੱਠ ਹੈ ਉਹ khanori border ਤੇ ਰੱਖਿਆ ਹੋਇਆ। ਸਾਰੀਆਂ ਜਥੇਬੰਦੀਆਂ ਜਿਹੜੀਆਂ ਵੀ ਇਸ khanori border ਜਾਂ ਫਿਰ ਸ਼ੰਭੂ ਬਾਰਡਰ ਤੇ ਧਰਨੇ ਵਿੱਚ ਸ਼ਮੂਲੀਅਤ ਕਰ ਰਹੀਆਂ, ਉਹਨਾਂ ਸਾਰੀਆਂ ਦੇ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਕਿ 4 ਤਰੀਕ ਨੂੰ ਜਿਹੜਾ ਉਹ ਵੱਡਾ ਇਕੱਠ khanori border ਤੇ ਕੀਤਾ ਜਾਊਗਾ। ਉੱਥੋਂ ਕੋਈ ਵੀ ਜਿਹੜਾ ਵੱਡਾ ਐਲਾਨ ਹੈ ਉਹ ਵੀ ਹੋ ਸਕਦਾ ਹੈ, ਕਿਉਂਕਿ 40 ਦਿਨ ਪੂਰੇ ਹੋਣ ਜਾ ਰਹੇ ਨੇ, ਲਗਾਤਾਰ ਮਰਨ ਵਰਤ ਤੇ ਡਟੇ ਹੋਏ ਨੇ Jagjit Singh Dallewal. ਦੂਸਰੇ ਪਾਸੇ Punjab ਸਰਕਾਰ ਦੇ ਵੱਲੋਂ ਵੀ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਜਿਹੜਾ ਦੇਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਨੂੰ ਮਨਾਇਆ ਜਾ ਰਿਹਾ। ਪ੍ਰਸ਼ਾਸਨਿਕ ਅਧਿਕਾਰੀ, Punjab ਸਰਕਾਰ ਦੇ ਨੁਮਾਇੰਦੇ ਉਹਨਾਂ ਤੱਕ ਪਹੁੰਚ ਕਰ ਰਹੇ ਨੇ, ਪਰ ਉਹਨਾਂ ਦੇ ਵੱਲੋਂ ਹਾਲੇ ਤੱਕ ਜਿਹੜੀ ਕੋਈ ਵੀ ਕਹਿ ਦਈਏ ਕਿ ਹਾਂ ਦੇ ਤੌਰ ਤੇ ਨਹੀਂ ਕਿਹਾ ਗਿਆ। ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਸਾਡੇ ਨਾਲ ਤਾਲਮੇਲ ਨਹੀਂ ਕਰਦੀ, ਉਦੋਂ ਤੱਕ ਉਹਨਾਂ ਦੇ ਵੱਲੋਂ ਟਰੀਟਮੈਂਟ ਨਹੀਂ ਲਿਆ ਜਾਊਗਾ। ਦੂਸਰੇ ਪਾਸੇ ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਵੀ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਆਊਗਾ ਉਹ ਸਾਨੂੰ ਪ੍ਰਵਾਨ ਹੋਊਗਾ, ਜਿਹੜਾ ਵੀ ਸੁਪਰੀਮ ਕੋਰਟ ਫੈਸਲਾ ਕਰੂਗੀ ਅਸੀਂ ਉਸ ਦੀ ਪਾਲਣਾ ਕਰਾਂਗੇ। ਇਹ ਵੱਡਾ ਬਿਆਨ ਕੇਂਦਰੀ ਮੰਤਰੀ ਜਿਹੜੇ ਖੇਤੀਬਾੜੀ ਮੰਤਰੀ ਨੇ ਉਹਨਾਂ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਉਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਸੁਣਵਾਈ ਹੈ, ਕੋਈ ਅਹਿਮ ਫੈਸਲਾ ਆ ਸਕਦਾ, ਜਿਹੜਾ ਵੀ ਫੈਸਲਾ ਆਊਗਾ ਉਹ ਖੇਤੀਬਾੜੀ ਮੰਤਰੀ ਜਿਹੜੇ ਕੇਂਦਰੀ ਮੰਤਰੀ ਨੇ ਉਹ ਕਹਿੰਦੇ ਸਾਨੂੰ ਮਨਜ਼ੂਰ ਹੋਊਗਾ, ਅਸੀਂ ਉਸ ਦੀ ਪਾਲਣਾ ਕਰਾਂਗੇ। ਹੁਣ ਸੁਪਰੀਮ ਕੋਰਟ ਦੇ ਵੱਲੋਂ ਕਿਹੜਾ ਜਿਹੜਾ ਆਦੇਸ਼ ਹੈ ਉਹ ਜਾਰੀ ਹੁੰਦਾ ਹੈ, ਕਿਹੜਾ ਜਿਹੜਾ ਆਦੇਸ਼ ਹੈ ਉਹ ਸੁਣਾਇਆ ਜਾਂਦਾ ਹੈ, ਕਿਉਂਕਿ ਅੱਜ ਸੁਣਵਾਈ ਹੈ, ਉੱਥੇ Punjab ਸਰਕਾਰ ਦਾ ਪੱਖ ਵੀ ਰੱਖਿਆ ਜਾਣਾ ਹੈ, ਉੱਥੇ ਕਿਸਾਨ ਆਗੂ ਡੱਲੇਵਾਲ ਦਾ ਪੱਖ ਵੀ ਰੱਖਿਆ ਜਾਣਾ ਹੈ। ਉੱਥੋਂ ਇਹ ਕੇਂਦਰ ਦੇ ਲਈ ਵੀ ਕੋਈ ਜਿਹੜਾ ਆਦੇਸ਼ ਹੈ ਉਹ ਆ ਸਕਦਾ ਹੈ, Punjab ਸਰਕਾਰ ਦੇ ਲਈ ਆਦੇਸ਼ ਆ ਸਕਦਾ ਹੈ ਜਾਂ ਫਿਰ ਕਿਸਾਨਾਂ ਦੇ ਲਈ ਆਦੇਸ਼ ਆ ਸਕਦਾ ਹੈ। ਵੱਡੀ ਖਬਰ ਹੈ ਕਿ ਅੱਜ Jagjit Singh Dallewal ਦਾ 38ਵਾਂ ਦਿਨ ਹੈ ਜਿਹੜਾ ਮਰਨ ਵਰਤ ਦਾ, ਮਰਨ ਵਰਤ ਤੇ 38 ਦਿਨਾਂ ਤੋਂ ਉਹ ਡਟੇ ਹੋਏ ਨੇ। ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ। ਪਿਛਲੀ ਸੁਣਵਾਈ ਤੋਂ ਜਿਹੜਾ 31 ਦਸੰਬਰ ਨੂੰ ਹੋਈ ਸੀ, ਉਦੋਂ Punjab ਸਰਕਾਰ ਨੂੰ ਜਿਹੜਾ ਮੈਡੀਕਲ ਟਰੀਟਮੈਂਟ ਦੇਣ ਦੇ ਲਈ Punjab ਸਰਕਾਰ ਨੂੰ 3 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ। ਅੱਜ 2 ਜਨਵਰੀ ਨੂੰ ਜਿਹੜੀ ਅਗਲੀ ਤਰੀਕ ਪਾ ਦਿੱਤੀ ਗਈ ਸੀ। ਅੱਜ 2 ਜਨਵਰੀ ਹੈ, ਅੱਜ ਜਿਹੜਾ ਉਹ Jagjit Singh Dallewal ਦੀ ਸੁਣਵਾਈ ਹੋਣੀ ਹੈ। ਅਹਿਮ ਕੋਈ ਫੈਸਲਾ ਆ ਸਕਦਾ, ਕੋਈ ਆਦੇਸ਼ ਆ ਸਕਦਾ, ਉਹ ਸਮਾਂ ਦੱਸੇਗਾ। ਇਸ ਵੇਲੇ ਦੀ ਵੱਡੀ ਖਬਰ ਕਿਸਾਨ ਅੰਦੋਲਨ ਦੇ ਨਾਲ ਜੁੜੀ ਹੋਈ ਹੈ। ਅੱਜ 38ਵਾਂ ਦਿਨ ਕਿਸਾਨ ਆਗੂ Jagjit Singh Dallewal ਦੇ ਮਰਨ ਵਰਤ ਨੂੰ ਹੋ ਗਿਆ ਹੈ। ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਅਹਿਮ ਸੁਣਵਾਈ ਹੈ ਉਹ ਹੋਣ ਜਾ ਰਹੀ ਹੈ, ਕਿਉਂਕਿ 3 ਦਿਨਾਂ ਦਾ ਸਮਾਂ Punjab ਸਰਕਾਰ ਨੂੰ ਦਿੱਤਾ ਗਿਆ ਸੀ ਕਿ ਡੱਲੇਵਾਲ ਨੂੰ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਦਿੱਤਾ ਜਾਵੇ। ਪਿਛਲੀ 31 ਦਸੰਬਰ ਨੂੰ ਜਿਹੜਾ ਇਹ ਸੁਣਵਾਈ ਹੋਈ ਸੀ, ਉਦੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀ। ਤਾਂ ਅੱਜ ਫਿਰ ਸੁਣਵਾਈ ਹੋਣ ਜਾ ਰਹੀ ਹੈ, ਪਰ ਹਾਲੇ ਤੱਕ ਜਿਹੜਾ Jagjit Singh Dallewal ਨੂੰ ਕੋਈ ਵੀ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਨਹੀਂ ਦਿੱਤਾ ਗਿਆ ਤੇ ਨਾ ਹੀ ਉਹ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਹਜੇ ਤਿਆਰ ਹੋਏ ਨੇ, ਕਿਉਂਕਿ ਪਿਛਲੀ ਸੁਣਵਾਈ ਦੇ ਵਿੱਚ Punjab ਸਰਕਾਰ ਦੇ ਵੱਲੋਂ ਵੀ ਜਿਹੜਾ ਆਪਣਾ ਪੱਖ ਰੱਖਿਆ ਗਿਆ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ Jagjit Singh Dallewal ਜਿਹੜੇ ਨੇ ਉਹ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਤਿਆਰ ਨੇ, ਪਰ ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਸਾਡੇ ਨਾਲ ਕੋਈ ਤਾਲਮੇਲ ਨਹੀਂ ਕਰਦੀ, ਗੱਲਬਾਤ ਸ਼ੁਰੂ ਨਹੀਂ ਕਰਦੀ, ਮੈਂ ਉਦੋਂ ਤੱਕ ਜਿਹੜਾ ਕੋਈ ਵੀ ਮੈਡੀਕਲ ਟਰੀਟਮੈਂਟ ਹੈ ਉਹ ਨਹੀਂ ਲਊਂਗਾ। ਤਾਂ Punjab ਸਰਕਾਰ ਦੇ ਵੱਲੋਂ ਵੀ ਜਿਹੜੀ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਗਈ ਸੀ ਗੱਲਬਾਤ ਸ਼ੁਰੂ ਕਰਨ ਦੇ ਲਈ, ਪਰ ਹਾਲੇ ਤੱਕ ਉਸ ਦਾ ਕੋਈ ਵੀ ਜਿਹੜਾ ਜਵਾਬ ਹੈ ਉਹ ਨਹੀਂ ਆਇਆ। ਤਾਂ ਹੁਣ ਇਸ ਦਾ ਮਤਲਬ ਕਿ ਜਿਹੜੇ Jagjit Singh Dallewal ਨੇ ਉਹ ਹਾਲੇ ਤੱਕ ਜਿਹੜਾ ਕੋਈ ਵੀ ਮੈਡੀਕਲ ਟਰੀਟਮੈਂਟ ਲੈਣ ਦੇ ਲਈ ਤਿਆਰ ਨਹੀਂ ਹੋਏ। ਉਹ ਇੱਕੋ ਗੱਲ ਤੇ ਅੜੇ ਹੋਏ ਨੇ ਕਿ ਜੇਕਰ ਕੇਂਦਰ ਸਾਡੇ ਨਾਲ ਵਾਰਤਾਲਾਪ ਕਰਦਾ ਤਾਂ ਅਸੀਂ ਮੈਡੀਕਲ ਟਰੀਟਮੈਂਟ ਆ ਜਿਹੜਾ ਉਹ ਲਵਾਂਗੇ, ਵਰਨਾ ਨਹੀਂ। ਤਾਂ ਅੱਜ Punjab ਸਰਕਾਰ ਹੋਰ ਕਿਹੜੇ ਨਵੇਂ ਤੱਥ ਪੇਸ਼ ਕਰਦੀ ਹੈ, ਕਈ ਸਮਾਂ ਹੋਰ ਮਿਲਦਾ, ਇਹ ਹਜੇ ਵਕਤ ਦੱਸੂਗਾ, ਕਿਉਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਅੱਜ ਜਿਹੜੀ ਪਟੀਸ਼ਨ ਹੈ ਉਸ ਦੀ ਸੁਣਵਾਈ ਹੋਣ ਜਾ ਰਹੀ ਹੈ, ਕਿਉਂਕਿ 38ਵਾਂ ਦਿਨ ਹੈ ਜਿਹੜਾ ਉਹ ਮਰਨ ਵਰਤ ਨੂੰ ਅੱਜ ਸ਼ੁਰੂ ਹੋ ਗਿਆ। ਤਾਂ ਲਗਾਤਾਰ ਜਿਹੜੇ Jagjit Singh Dallewal ਨੇ ਉਹਨਾਂ ਦੀ ਸਿਹਤ ਨਾਜ਼ੁਕ ਹੁੰਦੀ ਜਾ ਰਹੀ ਆ। ਬੀਤੇ ਦਿਨ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਉਹ ਵੀ ਜਾ ਕੇ ਉਹਨਾਂ ਨੂੰ ਮਿਲੇ ਸੀ। ਲਗਾਤਾਰ ਡੱਲੇਵਾਲ ਨੂੰ ਟਰੀਟਮੈਂਟ ਲੈਣ ਦੀਆਂ ਜਿਹੜੀਆਂ ਮਨਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ Punjab ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ। ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਮਿਲਣ ਜਾ ਰਿਹਾ, Punjab ਸਰਕਾਰ ਦੇ ਨੁਮਾਇੰਦੇ ਉਹਨਾਂ ਨੂੰ ਮਿਲਣ ਜਾ ਰਹੇ ਨੇ। ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਮਨ ਅਰੋੜਾ ਉਹਨਾਂ ਨੂੰ ਮਿਲਣ ਪਹੁੰਚਦੇ ਆ, ਪਰ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਜਾਂਦੀ ਆ। ਉਹ ਇੱਕੋ ਗੱਲ ਤੇ ਅੜੇ ਹੋਏ ਨੇ ਕਿ ਜਦੋਂ ਤੱਕ ਕੇਂਦਰ ਸਰਕਾਰ ਹੈ ਜਿਹੜੀ ਉਹ ਸਾਡੇ ਨਾਲ ਤਾਲਮੇਲ ਨਹੀਂ ਕਰਦੀ, ਗੱਲਬਾਤ ਦਾ ਜਰੀਆ ਨਹੀਂ ਖੋਲਦੀ, ਉਦੋਂ ਤੱਕ ਉਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਨਹੀਂ ਲਿਆ ਜਾਊਗਾ। ਹੁਣ 38 ਦਿਨ ਪੂਰੇ ਹੋ ਚੁੱਕੇ ਨੇ, ਤਾਂ 4 ਜਨਵਰੀ ਨੂੰ khanori border ਤੇ ਇੱਕ ਵੱਡੀ ਕਿਸਾਨਾਂ ਦੀ ਇਕੱਤਰਤਾ ਰੱਖੀ ਗਈ ਆ, ਜਿਸ ਦੇ ਵਿੱਚ ਕੋਈ ਵੱਡਾ ਐਲਾਨ ਹੋ ਸਕਦਾ ਹੈ, ਕਿਉਂਕਿ ਉਸ ਦਿਨ Jagjit Singh Dallewal ਦੇ ਮਰਨ ਵਰਤ ਨੂੰ 40 ਦਿਨ ਪੂਰੇ ਹੋਣ ਜਾ ਰਹੇ ਨੇ। ਤਾਂ 40ਵੇਂ ਦਿਨ ਜਿਹੜਾ ਇੱਕ ਵੱਡਾ ਇਕੱਠ ਹੈ ਉਹ khanori border ਤੇ ਰੱਖਿਆ ਹੋਇਆ। ਸਾਰੀਆਂ ਜਥੇਬੰਦੀਆਂ ਜਿਹੜੀਆਂ ਵੀ ਇਸ khanori border ਜਾਂ ਫਿਰ ਸ਼ੰਭੂ ਬਾਰਡਰ ਤੇ ਧਰਨੇ ਵਿੱਚ ਸ਼ਮੂਲੀਅਤ ਕਰ ਰਹੀਆਂ, ਉਹਨਾਂ ਸਾਰੀਆਂ ਦੇ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਕਿ 4 ਤਰੀਕ ਨੂੰ ਜਿਹੜਾ ਉਹ ਵੱਡਾ ਇਕੱਠ khanori border ਤੇ ਕੀਤਾ ਜਾਊਗਾ। ਉੱਥੋਂ ਕੋਈ ਵੀ ਜਿਹੜਾ ਵੱਡਾ ਐਲਾਨ ਹੈ ਉਹ ਵੀ ਹੋ ਸਕਦਾ ਹੈ, ਕਿਉਂਕਿ 40 ਦਿਨ ਪੂਰੇ ਹੋਣ ਜਾ ਰਹੇ ਨੇ। ਲਗਾਤਾਰ ਮਰਨ ਵਰਤ ਤੇ ਡਟੇ ਹੋਏ ਨੇ Jagjit Singh Dallewal. ਦੂਸਰੇ ਪਾਸੇ Punjab ਸਰਕਾਰ ਦੇ ਵੱਲੋਂ ਵੀ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਜਿਹੜਾ ਦੇਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਨੂੰ ਮਨਾਇਆ ਜਾ ਰਿਹਾ। ਪ੍ਰਸ਼ਾਸਨਿਕ ਅਧਿਕਾਰੀ, Punjab ਸਰਕਾਰ ਦੇ ਨੁਮਾਇੰਦੇ ਉਹਨਾਂ ਤੱਕ ਪਹੁੰਚ ਕਰ ਰਹੇ ਨੇ, ਪਰ ਉਹਨਾਂ ਦੇ ਵੱਲੋਂ ਹਾਲੇ ਤੱਕ ਜਿਹੜੀ ਕੋਈ ਵੀ ਕਹਿ ਦਈਏ ਕਿ ਹਾਂ ਦੇ ਤੌਰ ਤੇ ਨਹੀਂ ਕਿਹਾ ਗਿਆ। ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਸਾਡੇ ਨਾਲ ਤਾਲਮੇਲ ਨਹੀਂ ਕਰਦੀ, ਉਦੋਂ ਤੱਕ ਉਹਨਾਂ ਦੇ ਵੱਲੋਂ ਟਰੀਟਮੈਂਟ ਨਹੀਂ ਲਿਆ ਜਾਊਗਾ। ਦੂਸਰੇ ਪਾਸੇ ਕੇਂਦਰ ਸਰਕਾਰ ਦੇ ਖੇਤੀਬਾੜੀ ਮੰਤਰੀ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਵੀ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਆਊਗਾ, ਉਹ ਸਾਨੂੰ ਪ੍ਰਵਾਨ ਹੋਊਗਾ। ਜਿਹੜਾ ਵੀ ਸੁਪਰੀਮ ਕੋਰਟ ਫੈਸਲਾ ਕਰੂਗੀ, ਅਸੀਂ ਉਸ ਦੀ ਪਾਲਣਾ ਕਰਾਂਗੇ। ਇਹ ਵੱਡਾ ਬਿਆਨ ਕੇਂਦਰੀ ਮੰਤਰੀ, ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਕਿਉਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਸੁਣਵਾਈ ਹੈ, ਕੋਈ ਅਹਿਮ ਫੈਸਲਾ ਆ ਸਕਦਾ। ਜਿਹੜਾ ਵੀ ਫੈਸਲਾ ਆਊਗਾ, ਉਹ ਖੇਤੀਬਾੜੀ ਮੰਤਰੀ, ਜਿਹੜੇ ਕੇਂਦਰੀ ਮੰਤਰੀ ਨੇ, ਉਹ ਕਹਿੰਦੇ ਸਾਨੂੰ ਮਨਜ਼ੂਰ ਹੋਊਗਾ, ਅਸੀਂ ਉਸ ਦੀ ਪਾਲਣਾ ਕਰਾਂਗੇ। ਹੁਣ ਸੁਪਰੀਮ ਕੋਰਟ ਦੇ ਵੱਲੋਂ ਕਿਹੜਾ ਜਿਹੜਾ ਆਦੇਸ਼ ਹੈ ਉਹ ਜਾਰੀ ਹੁੰਦਾ ਹੈ, ਕਿਹੜਾ ਜਿਹੜਾ ਆਦੇਸ਼ ਹੈ ਉਹ ਸੁਣਾਇਆ ਜਾਂਦਾ ਹੈ, ਕਿਉਂਕਿ ਅੱਜ ਸੁਣਵਾਈ ਹੈ, ਉੱਥੇ ਪੰਜਾਬ ਸਰਕਾਰ ਦਾ ਪੱਖ ਵੀ ਰੱਖਿਆ ਜਾਣਾ ਹੈ, ਉੱਥੇ ਕਿਸਾਨ ਆਗੂ ਡੱਲੇਵਾਲ ਦਾ ਪੱਖ ਵੀ ਰੱਖਿਆ ਜਾਣਾ ਹੈ। ਉੱਥੋਂ ਇਹ ਕੇਂਦਰ ਦੇ ਲਈ ਵੀ ਕੋਈ ਜਿਹੜਾ ਆਦੇਸ਼ ਹੈ ਉਹ ਆ ਸਕਦਾ ਹੈ, ਪੰਜਾਬ ਸਰਕਾਰ ਦੇ ਲਈ ਆਦੇਸ਼ ਆ ਸਕਦਾ ਹੈ ਜਾਂ ਫਿਰ ਕਿਸਾਨਾਂ ਦੇ ਲਈ ਆਦੇਸ਼ ਆ ਸਕਦਾ ਹੈ। ਵੱਡੀ ਖਬਰ ਹੈ ਕਿ ਅੱਜ Jagjit Singh Dallewal ਦਾ 38ਵਾਂ ਦਿਨ ਹੈ ਜਿਹੜਾ ਮਰਨ ਵਰਤ ਦਾ। ਮਰਨ ਵਰਤ ਤੇ 38 ਦਿਨਾਂ ਤੋਂ ਉਹ ਡਟੇ ਹੋਏ ਨੇ। ਤਾਂ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ। ਪਿਛਲੀ ਸੁਣਵਾਈ ਤੋਂ ਜਿਹੜਾ 31 ਦਸੰਬਰ ਨੂੰ ਹੋਈ ਸੀ, ਉਦੋਂ ਪੰਜਾਬ ਸਰਕਾਰ ਨੂੰ ਜਿਹੜਾ ਮੈਡੀਕਲ ਟਰੀਟਮੈਂਟ ਦੇਣ ਦੇ ਲਈ ਪੰਜਾਬ ਸਰਕਾਰ ਨੂੰ 3 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ। ਅੱਜ 2 ਜਨਵਰੀ ਨੂੰ ਜਿਹੜੀ ਅਗਲੀ ਤਰੀਕ ਪਾ ਦਿੱਤੀ ਗਈ ਸੀ। ਅੱਜ 2 ਜਨਵਰੀ ਹੈ। ਅੱਜ ਜਿਹੜਾ ਉਹ Jagjit Singh Dallewal ਦੀ ਸੁਣਵਾਈ ਹੋਣੀ ਹੈ। ਅਹਿਮ ਕੋਈ ਫੈਸਲਾ ਆ ਸਕਦਾ, ਕੋਈ ਆਦੇਸ਼ ਆ ਸਕਦਾ, ਉਹ ਸਮਾਂ ਦੱਸੇਗਾ।